ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Canadian life ਤੇ। ਤੇ ਇਹ ਚੈਨਲ ਆਪਾਂ ਤੁਹਾਡੇ ਲਈ ਤੁਹਾਨੂੰ ਜਾਣਕਾਰੀਆਂ canada ਬਾਰੇ, canada ਦੇ ਹਾਲਾਤਾਂ ਬਾਰੇ ਤੁਹਾਡੇ ਨਾਲ ਗੱਲਾਂ ਬਾਤਾਂ ਜਿਹੜੀਆਂ ਸ਼ੇਅਰ ਕਰਨ ਦੇ ਲਈ ਆਪਾਂ ਬਣਾਇਆ ਹੈਗਾ। ਤੇ ਤੁਸੀਂ ਸਾਰੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੁਹਾਨੂੰ ਕਿਸੇ ਹੈਲਪ ਦੀ ਲੋੜ ਹੈਗੀ ਹੈ ਤਾਂ ਤੁਹਾਨੂੰ ਆਪਾਂ ਇਸੇ ਚੈਨਲ ਤੋਂ ਤੁਹਾਡੀ ਉਹ ਸਹਾਇਤਾ ਜ਼ਰੂਰ ਕਰਾਂਗੇ। ਗੱਲਬਾਤ ਬਾਈ ਜੀ ਅੱਜ ਆਪਾਂ ਤੁਹਾਡੇ ਨਾਲ ਕਰਦੇ ਹੈਗੇ ਆਂ ਵੀ ਅੱਜ ਅੱਜ ਇੱਕ ਇੱਥੇ ਜਿਹੜੀ ਘਟਨਾ ਹੋਈ ਤੇ ਇੱਕ ਜਾਣੀ ਕਿ ਕੁੜੀਆਂ ਨੂੰ ਮੁੰਡੇ ਨੇ ਅਸੌਲਟ ਕੀਤਾ, uber ਦਾ ਕੰਮ ਕਰਦਾ ਸੀਗਾ ਤੇ ਮੈਂ ਉਹਦੀ ਫੋਟੋ ਵੀ ਵਿੱਚ ਐਡ ਕੀਤੀ ਹੋਈ ਆ। ਪਰ ਗੱਲਾਂ ਇਹ ਹੈਗੀਆਂ ਵੀ ਜਦੋਂ ਆਪਾਂ ਇਹੋ ਜਿਹੇ ਕੰਮ ਕਰਦੇ ਹੈਗੇ ਆ ਤਾਂ ਆਪਾਂ ਨੂੰ ਸੋਚਣਾ ਚਾਹੀਦਾ ਹੈਗਾ ਯਾਰ ਵੀ ਗੱਲਾਂ ਇਹ ਕਿੰਨੇ ਜਿਹੜੇ ਸਟੂਡੈਂਟਾਂ ਨੂੰ, ਕਿੰਨੇ ਹੋਰ ਜਿਹੜੇ punjabi ਜਿਹੜੇ ਜਾਂ ਕੋਈ ਹੋਰ ਇੰਡੀਅਨ ਆਏ ਹੋਏ ਆ ਉਹਨਾਂ 'ਤੇ ਜਾਂ ਪਾਕਿਸਤਾਨੀ ਆਏ ਹੋਏ ਆ, ਕਿਉਂਕਿ ਇਹਦਾ ਹਜੇ ਤੱਕ ਇਹ ਨਹੀਂ ਕਲੀਅਰ ਹੋ ਸਕਿਆ ਵੀ ਇਹ ਪਾਕਿਸਤਾਨੀ ਆ ਜਾਂ ਇੰਡੀਅਨ ਆ, ਪਰ ਇਹਨਾਂ ਦੋਵਾਂ ਕੰਟਰੀਆਂ ਦੇ ਵਿੱਚੋਂ ਇੱਕ ਕੰਟਰੀ ਨਾਲ ਇਹ ਮੁੰਡਾ ਜਿਹੜਾ ਸੰਬੰਧ ਰੱਖਦਾ। ਅਤੇ ਇਹਨੇ ਕੀ ਕੀਤਾ ਹੈਗਾ, ਕੁੜੀਆਂ ਨੂੰ ਮੰਨ ਲਾ uber ਦੇ ਵਿੱਚ ਲੈ ਕੇ ਗਿਆ ਹੈਗਾ, ਇੱਦੋਂ ਅੱਗੇ ਜਾ ਕੇ ਜਦੋਂ ਉਹਨੇ ਡੈਸਟੀਨੇਸ਼ਨ 'ਤੇ ਛੱਡਿਆ ਤਾਂ ਉੱਥੇ ਜਾ ਕੇ ਕਹਿੰਦਾ ਵੀ ਮੈਨੂੰ ਤੁਸੀਂ ਪੈਸੇ ਦਿਓ, ਵੱਖਰੇ ਪੈਸਿਆਂ ਦੀ ਡਿਮਾਂਡ ਕੀਤੀ ਅਤੇ ਵੀ ਫੇਰ ਤੁਹਾਨੂੰ ਮੈਂ ਗੱਡੀ ਦੇ ਵਿੱਚ ਉਤਰਨ ਦੇਵਾਂਗਾ। ਇਸੇ ਤੋਂ ਬਾਅਦ ਜਿਹੜੀ ਇਹਦੀ ਸ਼ਿਕਾਇਤ ਕੀਤੀ ਗਈ ਅਤੇ ਹੁਣ ਇਹਨੂੰ ਜਿਹੜਾ ਕੋਰਟ ਨੇ ਉਹ ਪੰਜ ਸਾਲ ਦੀ ਜਿਹੜੀ ਉਹ ਸਜ਼ਾ ਦਿੱਤੀ ਗਈ ਹੈਗੀ ਆ। ਅਤੇ ਹਾਲਾਤਾਂ ਜੇ ਹੁਣ ਦੇਖੀਏ ਤਾਂ ਜਦੋਂ ਹੁਣ ਇਸ ਦੀਆਂ ਫੋਟੋ ਜਾਂ video ਜਾਂ viral ਹੋ ਰਹੀਆਂ ਵੱਖ-ਵੱਖ ਚੈਨਲਾਂ ਦੇ ਉੱਤੇ, ਵੱਖ-ਵੱਖ ਪੇਜਾਂ ਦੇ ਉੱਤੇ, ਤਾਂ ਤੁਸੀਂ ਉੱਥੇ ਜਾ ਕੇ ਦੇਖੋਗੇ ਵੀ ਇੱਧਰਲੇ ਜਿਹੜੇ ਗੋਰੇ ਕਾਲੇ ਜਾਂ ਕੁਛ ਵੀ ਹੈਗੇ ਇੱਧਰਲੇ ਹੈ ਨਾ, ਜੋ ਨਾਗਰਿਕ ਹੈਗੇ ਆ, ਜੋ ਚਾਹੇ ਉਹ ਆਪਣੇ ਹੀ ਹੈਗੇ ਆ ਨਾਗਰਿਕ ਆ ਜਿਹੜੇ ਸਿਟੀਜ਼ਨ ਲਈ ਬੈਠੇ ਆ, ਤਾਂ ਉਹਨਾਂ ਨੂੰ ਵੀ ਯਾਰ ਨਾ ਜਿਵੇਂ ਕਹਿ ਦਈਏ ਆਪਦੀ ਜਿਹੜੀ ਭੜਾਸ ਕੱਢਣ ਦਾ ਸਟੂਡੈਂਟਾਂ ਦੇ ਖਿਲਾਫ, ਜਿਹੜੇ ਇੰਟਰਨੈਸ਼ਨਲ ਨਵੇਂ ਆਏ ਹੈਗੇ ਆ ਜਾਂ ਪੁਰਾਣੇ ਜਿਹੜੇ ਹਜੇ ਪੀ ਆਰ ਨਹੀਂ ਹੋਏ, ਪੱਕੇ ਨਹੀਂ ਹੋਏ, ਉਹਨਾਂ ਨੂੰ ਯਾਰ ਇੱਕ ਨਾ ਮੌਕਾ ਦੇਤਾ ਹੈ ਨਾ ਵੀ ਹੁਣ ਉਹ ਕੀ ਬੋਲ ਰਹੇ ਆ, ਇਹ ਇੰਡੀਅਨ ਇਹਨਾਂ ਨੂੰ ਬਾਹਰ ਕੱਢੋ, ਇਹ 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 ਐਂ ਕਰਦੇ ਆ ਇੱਥੇ, ਜੋ ਕਰਦੇ ਆ ਨਾ ਵੀ, ਕਿਉਂਕਿ ਤੁਸੀਂ ਇੱਕ ਗੱਲ ਮੰਨ ਕੇ ਚੱਲੋ, ਇਹਨਾਂ ਨੂੰ ਜਿਹੜੇ ਕੋਈ ਪੁਰਾਣੇ ਇੱਥੇ ਆਏ ਹੋਏ ਜਾਂ ਸਿਟੀਜ਼ਨ ਆਏ ਹੋਏ ਆ ਜਾਂ ਇੱਥੇ ਸਿਟੀਜ਼ਨ ਹੈਗੇ ਆ, ਉਹਨਾਂ ਨੂੰ ਐਂ ਲੱਗ ਰਿਹਾ ਹੈਗਾ ਵੀ ਜੇ ਇਹ ਸਟੂਡੈਂਟ ਜਾਂ ਜਿਹੜੇ ਨਵੇਂ ਆਏ ਹੈਗੇ, ਜੇ ਇਹ ਨਾ ਆਉਂਦੇ ਤਾਂ ਹੋ ਸਕਦਾ ਵੀ canada ਦੇ ਹਾਲਾਤ ਆ ਜਿਹੜੇ ਉਹ ਬਹੁਤ ਚੰਗੇ ਹੋਣੇ ਸੀ, ਹੈ ਨਾ, ਕਿਉਂਕਿ ਸਿਸਟਮ ਵੱਲ ਕੋਈ ਨਹੀਂ ਝਾਕ ਮਾਰਦਾ ਬਾਈ ਜੀ। ਪਰ ਇਹੋ ਜਿਹੇ ਬੰਦਿਆਂ ਦੀਆਂ ਗਲਤੀਆਂ ਕਾਰਨ ਹੋਰ ਕਿੰਨੇ ਬੰਦਿਆਂ ਨੂੰ ਹੈ ਨਾ ਰੇਸਿਜ਼ਮ ਦਾ ਮੰਨ ਲਾ ਦੁੱਖ ਆ ਜਿਹੜਾ ਉਹ ਸਹਿਣਾ ਪੈਂਦਾ। ਰੇਸਿਜ਼ਮ ਫਿਰ ਉਹਨਾਂ ਸਟੂਡੈਂਟਾਂ 'ਤੇ ਵੀ ਹੁੰਦਾ। ਤੁਸੀਂ ਟਵਿੱਟਰ 'ਤੇ ਜਾ ਕੇ ਦੇਖੋਗੇ ਇਹੋ ਜਿਹੇ ਜਿਹੜੇ ਇੰਗਲਿਸ਼ ਚੈਨਲ ਹੈਗੇ ਆ, ਆਪਾਂ ਆਉਣ ਵਾਲੇ ਦਿਨਾਂ ਨੂੰ ਉਸ ਦੀ video ਵੀ ਸ਼ੇਅਰ ਕਰਾਂਗੇ ਵੀ ਕਿੱਦਾਂ ਉਹ ਪੂਰਾ ਰੇਸਿਜ਼ਮ, ਆਪਾਂ ਤਾਂ ਕਹਿ ਦਿੰਦੇ ਹਾਂ ਵੀ canada ਦੇ ਵਿੱਚ ਰੇਸਿਜ਼ਮ ਹੈ ਨਹੀਂ, ਬਟ ਉਹ ਨਿਊਜ਼ ਚੈਨਲ ਦਾ ਇੱਕ ਪੱਤਰਕਾਰ ਹੋਣ ਦੇ ਬਾਵਜੂਦ ਵੀ ਉਹ ਇੱਕ ਔਨਲਾਈਨ ਰੇਸਿਜ਼ਮ ਕਰ ਰਿਹਾ। ਤੁਸੀਂ ਉਸ ਤੋਂ ਅੰਦਾਜ਼ਾ ਲਾ ਰਹੇ ਹੋ ਲਾਉਂਗੇ ਵੀ ਕਿੰਨਾ ਰੇਸਿਜ਼ਮ ਆ ਜਿਹੜਾ ਉਹ ਇੱਥੇ ਵੀ ਹੁੰਦਾ। ਪਰ ਗੱਲ ਨਾਲ ਦੀ ਨਾਲ ਇਹ ਵੀ ਹੈਗੀ ਬਈ ਆਪਣੇ ਨਾਲ ਵਾਲੇ ਜਿਹੜੇ ਆਪਣੇ ਆ ਰਹੇ ਆ ਉਹਨਾਂ ਨੂੰ ਵੀ ਹੈਗੀ ਆ ਬਾਈ ਜੀ ਵੀ ਕੋਸ਼ਿਸ਼ ਕਰੋ ਆਪਦੇ ਇੱਥੇ ਜਿਹੜੇ ਉਹ ਖਰਚੇ ਘਟਾ ਲਓ। ਜੇ ਖਰਚੇ ਨਹੀਂ ਘਟਦੇ ਹੈਗੇ ਤਾਂ ਭਰਾਵੋ ਵੀ ਕੋਈ ਕੰਮ ਧੰਦਾ ਉਹੋ ਜਿਹੇ ਹਿਸਾਬ ਨਾਲ ਐਡਜਸਟ ਕਰ ਲਓ ਵੀ ਜੇ ਜਿਹੜੇ ਜੇ ਤੁਸੀਂ ਖਰਚਾ ਵਧਾਉਣਾ ਹੈਗਾ, ਪਰ ਇਹੋ ਜਿਹੀਆਂ ਹਰਕਤਾਂ ਨਾ ਕਰੋ ਵੀ ਜਿੱਥੇ ਤੁਹਾਡੀ ਸਾਰੀ ਜਿਹੜੀ ਕਮਿਊਨਿਟੀ ਨੂੰ ਜਾਂ ਜਿੱਥੇ ਤੁਹਾਡੇ ਸਾਰੇ ਮੰਨ ਲਾ ਜਿਹੜੇ ਹੋਰ ਬੰਦਿਆਂ ਦੇ ਜਿਹੜੇ ਫਿਊਚਰ ਆ ਉਹਨਾਂ 'ਤੇ ਇਹਨਾਂ ਚੀਜ਼ਾਂ ਦਾ ਅਸਰ ਪਵੇ। ਅਤੇ ਇੰਨੀਆਂ ਕੁ ਬੇਨਤੀਆਂ ਸੀ ਬਾਈ ਜੀ, ਜ਼ਰੂਰ ਆ ਜਿਹੜਾ ਇਹਨਾਂ ਚੀਜ਼ਾਂ 'ਤੇ ਗੌਰ ਕਰੋ, ਇਹੋ ਜਿਹੀਆਂ ਹਰਕਤਾਂ ਨਾ ਕਰੋ, ਕਿਉਂਕਿ ਇਹ ਹਰਕਤਾਂ ਤੁਸੀਂ ਪਿੱਛੇ ਤੁਸੀਂ ਕਰੀ ਜਾਂਦੇ। ਹੁਣ ਤਾਂ ਬਾਈ ਜੀ india ਵਰਗੇ ਦੇਸ਼ ਵੀ ਇਹਨਾਂ ਗੱਲਾਂ ਦੇ ਲਈ ਪੂਰੀ ਤਰ੍ਹਾਂ ਸਟ੍ਰਿਕਟ ਆ। ਪਾਕਿਸਤਾਨ ਦਾ ਚਲੋ ਆਪਾਂ ਨੂੰ ਪਤਾ ਨਹੀਂ, ਆਪਾਂ india ਨੂੰ ਬਿਲੋਂਗ ਕਰਦੇ ਹੈਗੇ ਆ। ਅਤੇ ਕੋਸ਼ਿਸ਼ ਕਰੋ ਬਾਈ ਜੀ ਇਹਨਾਂ ਗੱਲਾਂ ਦੇ ਵਿੱਚੋਂ ਬਾਹਰ ਨਿਕਲਣ ਦੀ, ਕਿਉਂਕਿ ਇੱਥੇ ਇਹ ਨਹੀਂ ਹੈਗਾ, ਕਿਉਂਕਿ ਇੱਥੇ ਪਹਿਲਾਂ ਹੀ ਤੁਹਾਨੂੰ ਜਿਹੜਾ ਕਸੂਰਵਾਰ ਗਿਣਿਆ ਜਾ ਚੁੱਕਿਆ ਹੈਗਾ। ਤੁਹਾਨੂੰ ਐਂ ਇਹਨਾਂ ਨੂੰ ਐਂ ਲੱਗਦਾ ਹੈਗਾ ਵੀ ਕੰਮ ਆ ਜਿਹੜੇ ਉਹ ਸਾਡੇ ਆ, ਜਿਹੜੇ ਉਹ ਇਹਨਾਂ ਨੇ ਨਵੇਂ ਆਇਆਂ ਨੇ ਖੋਹ ਲਏ। ਸਾਡੇ ਜਿਹੜੇ ਬੰਦੇ ਆਪਦੇ ਹੀ ਸਿਟੀਜ਼ਨ ਹੋਏ ਹੈਗੇ ਆ, ਉਹਨਾਂ ਨੂੰ ਵੀ ਐਂ ਲੱਗਦਾ ਵੀ ਹੋ ਸਕਦਾ ਜਿਹੜੇ ਨਵੇਂ ਆ ਗਏ ਉਹਨਾਂ ਕਾਰਨ ਇਹੋ ਜਿਹੇ ਹਾਲਾਤ ਹੋਏ, ਕਿਉਂਕਿ ਸਿਸਟਮ ਨੂੰ ਬਾਈ ਜੀ ਕੋਈ ਨਹੀਂ ਕੋਸਦਾ। ਅਤੇ ਇਸ ਕਰਕੇ ਇਹੋ ਜਿਹੇ ਮੌਕੇ ਬਾਈ ਜੀ ਕੋਈ ਨਾ ਦਿਓ ਅਤੇ ਆਪਦੀਆਂ ਜਿਹੜੀਆਂ ਹਰਕਤਾਂ 'ਤੇ ਕਾਬੂ ਰੱਖੋ, ਕਿਉਂਕਿ ਇਹ ਗੱਲਾਂ canada ਦੇ ਵਿੱਚ ਬੈਠ ਕੇ ਤੁਹਾਡੀਆਂ ਤੁਹਾਡੀਆਂ ਇਹ ਚੱਲਣੀਆਂ ਨਹੀਂ ਹੈਗੀਆਂ। ਅਤੇ ਬਹੁਤ ਬਹੁਤ ਧੰਨਵਾਦ ਜੀ।